ਪੰਜਾਬ ਪੁਲਿਸ ਅੱਜ ਕੱਲ੍ਹ ਜਿਸ ਤਰੀਕੇ ਦੇ ਨਾਲ ਸੂਬੇ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਦੀ ਦਿਖਾਈ ਦੇ ਰਹੀ ਹੈ, ਉਹ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ 'ਚ ਜਾਪ ਰਹੀ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਉਹ ਵਿਰੋਧੀ ਕਹਿ ਰਹੇ ਨੇ ਜਿਹੜੇ ਲਗਾਤਾਰ ਪੰਜਾਬ ਸਰਕਾਰ ਦੇ ਕੰਮਾਂ ਕਾਰਾਂ ਦੇ ਵਿੱਚ ਨਗੋਚਾਂ ਕੱਢਦੇ ਰਹਿੰਦੇ ਆ। ਦੱਸ ਦਈਏ ਕਿ ਪੰਜਾਬ ਪੁਲਿਸ ਹੁਣ ਇੱਕਦਮ ਹੀ ਐਕਸ਼ਨ ਮੋਡ ਦੇ ਵਿੱਚ ਆ ਗਈ ਹੈ ਤੇ ਇੱਕ ਤੋਂ ਬਾਅਦ ਇੱਕ ਲਗਾਤਾਰ ਐਨਕਾਊਂਟਰ ਕੀਤੇ ਜਾ ਰਹੇ ਆ। ਪਿਛਲੇ ਜੇਕਰ 13 ਤਰੀਕ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰੀਏ ਤਾਂ ਅੱਜ ਦਾ ਦਿਨ ਹੈ ਜਿਹੜਾ ਇਸ ਤਰੀਕੇ ਦੇ ਨਾਲ ਬੀਤਿਆ ਕਿ ਅੱਜ ਕੋਈ ਵੀ ਐਨਕਾਊਂਟਰ ਨਹੀਂ ਹੋਇਆ। ਅਦਰਵਾਈਜ਼ ਹਰ ਰੋਜ਼ ਕਈ ਦਿਨ ਤਾਂ ਦੋ ਦੋ ਘਟਨਾਵਾਂ ਵੀ ਜਿਹੜੀਆਂ ਉਹ ਵਾਪਰਦੀਆਂ ਰਹੀਆਂ ਨੇ, ਜਿੱਥੇ ਪੰਜਾਬ ਪੁਲਿਸ ਦੀ ਗੈਂਗਸਟਰਾਂ ਦੇ ਨਾਲ ਜਾਂ ਅਪਰਾਧੀਆਂ ਦੇ ਨਾਲ ਆਹਮੋ ਸਾਹਮਣੇ ਦੀ ਲੜਾਈ ਹੁੰਦੀ ਹੈ ਤੇ ਬਾਅਦ ਦੇ ਵਿੱਚ ਜਾਂ ਤਾਂ ਸਾਹਮਣੇ ਵਾਲੇ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਜਾਂ ਫਿਰ ਪੈਰਾਂ 'ਚ ਗੋਲੀਆਂ ਮਾਰ ਕੇ ਉਹਨਾਂ ਨੂੰ ਕਾਬੂ ਕਰ ਲਿਆ ਜਾਂਦਾ। 13 ਤਰੀਕ ਨੂੰ ਵੀ ਐਨਕਾਊਂਟਰ ਹੋਇਆ, 14 ਨੂੰ ਵੀ ਹੋਇਆ, ਉਸ ਤੋਂ ਬਾਅਦ 'ਚ 16 ਤਰੀਕ ਨੂੰ ਵੀ ਹੋਏ, ਫਿਰ 17 ਤਰੀਕ ਨੂੰ ਵੀ ਐਨਕਾਊਂਟਰ ਹੋਇਆ ਤੇ ਸਾਰੇ ਜਿਹੜੇ ਜ਼ਿਆਦਾਤਰ ਐਨਕਾਊਂਟਰ ਨੇ ਇਹ ਇੱਧਰਲੇ ਪਾਸੇ ਮੋਹਾਲੀ ਵਾਲੇ ਪਾਸੇ ਇਲਾਕਿਆਂ ਦੇ ਵਿੱਚ ਹੀ ਹੁੰਦੇ ਦਿਖਾਈ ਦਿੱਤੇ ਨੇ। ਦਰਅਸਲ ਪਹਿਲਾਂ ਜਦੋਂ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ, ਉਸ ਤੋਂ ਬਾਅਦ ਦੇ ਵਿੱਚ ਕਤਲੋ ਗਾਰਤ ਹੈ ਜਿਹੜੀ ਪੰਜਾਬ ਦੇ ਵਿੱਚ ਸ਼ੁਰੂ ਹੋ ਗਈ ਸੀ, ਰੰਗਦਾਰੀਆਂ ਮੰਗਣ ਦਾ ਸਿਲਸਿਲਾ ਵੀ ਸ਼ੁਰੂ ਹੋ ਗਿਆ ਸੀ ਤੇ ਜਿਹੜੇ ਗੈਂਗ ਨੇ ਉਹ ਲਗਾਤਾਰ ਐਕਟਿਵ ਹੁੰਦੇ ਦਿਖਾਈ ਦੇ ਰਹੇ ਸੀ। ਤੇ ਉਸ ਤੋਂ ਬਾਅਦ ਜੋ ਬਾਅਦ ਦੇ ਵਿੱਚ ਆ ਹੁਣ ਨਵੰਬਰ ਮਹੀਨੇ ਤੱਕ ਇਹ ਸਾਰਾ ਕੁਝ ਜਿਉਂਦਾ ਤਿਉਂ ਚੱਲਦਾ ਰਿਹਾ। ਪੰਜਾਬ ਸਰਕਾਰ ਦੇ ਵੱਲੋਂ ਕਦਮ ਚੁੱਕੇ ਜਾਣ ਦੀਆਂ ਗੱਲਾਂ ਬੇਸ਼ੱਕ ਕੀਤੀਆਂ ਜਾਂਦੀਆਂ ਰਹੀਆਂ, ਪਰ ਗਰਾਊਂਡ ਲੈਵਲ ਦੇ ਉੱਤੇ ਇਹਦੀ ਕੁਝ ਵੀ ਕੋਈ ਵੀ ਇਸ ਚੀਜ਼ ਦਾ ਇੰਪੈਕਟ ਹੈ ਉਹ ਵੇਖਣ ਨੂੰ ਨਹੀਂ ਮਿਲਿਆ ਸੀ। ਅਪਰਾਧੀਆਂ ਦੇ ਹੌਸਲੇ ਜਿਉਂਦੀ ਤਿਉਂ ਬੁਲੰਦ ਸੀ। ਕਿਤੇ ਬੀਬੀਆਂ ਦੇ ਕੋਲੋਂ ਕੰਨਾਂ ਦੀਆਂ ਵਾਲੀਆਂ ਖੋਹੀਆਂ ਜਾਂਦੀਆਂ, ਕਿਤੇ ਹੱਥਾਂ ਦੇ ਵਿੱਚੋਂ ਛਾਂਪਾਂ ਤਾਰ ਲਈਆਂ ਜਾਂਦੀਆਂ, ਕਿਤੇ ਮੋਬਾਈਲ ਫੋਨ ਖੋਹ ਲਿਆ ਜਾਂਦਾ, ਕਿਤੇ ਦੁਕਾਨ ਲੁੱਟ ਲਈ ਜਾਂਦੀ, ਕਿਤੇ ਕਾਰੋਬਾਰੀ ਨੂੰ ਅਗਵਾ ਕਰ ਲਿਆ ਜਾਂਦਾ, ਕਿਤੇ ਕਾਰੋਬਾਰੀ ਕੋਲੋਂ ਰੰਗਦਾਰੀ ਮੰਗੀ ਜਾਂਦੀ, ਕਿਤੇ ਕਾਰੋਬਾਰੀ ਨੂੰ ਮਾਰ ਦਿੱਤਾ ਜਾਂਦਾ। ਇਸ ਤਰੀਕੇ ਦੀਆਂ ਘਟਨਾਵਾਂ ਅਮੂਮਨ ਹੋ ਗਈਆਂ ਸੀ, ਲਗਾਤਾਰ ਵੇਖੀਆਂ ਜਾਣ ਲੱਗੀਆਂ ਸੀ। ਤੇ ਉਸ ਤੋਂ ਬਾਅਦ ਦੇ ਵਿੱਚ ਆਉਂਦੀਆਂ ਨੇ ਪੰਜ ਸਟੇਟਾਂ ਦੀਆਂ ਚੋਣਾਂ। ਉਸ ਵੇਲੇ ਸਥਿਤੀ ਬਹੁਤ ਵਿਗੜ ਜਾਂਦੀ ਹੈ ਤੇ ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਸ ਵੇਲੇ ਰੁੱਝੇ ਹੁੰਦੇ ਨੇ ਬਾਹਰਲੀਆਂ ਸਟੇਟਾਂ 'ਚ ਪੰਜਾਬ ਵਾਂਗੂ ਪ੍ਰਚਾਰ ਕਰਨ ਦੇ ਲਈ, ਆਮ ਆਦਮੀ ਪਾਰਟੀ ਦੀ ਜਿਹੜੀ ਛਵੀ ਹੈ ਉਹਨੂੰ ਪਾਲਿਸ਼ ਕਰਨ ਦੇ ਲਈ, ਉਹਨਾਂ ਰਾਜਾਂ ਦੇ ਵਿੱਚ ਆਪਣੇ ਪੈਰ ਜਮਾਉਣ ਦੇ ਲਈ। ਪਰ ਇਧਰਲੇ ਪਾਸੇ ਪੰਜਾਬ ਲਗਾਤਾਰ ਇਹਨਾਂ ਅਪਰਾਧੀਆਂ ਦੇ ਗੁੱਸੇ ਦੇ ਵਿੱਚ ਜਲਦਾ ਦਿਖਾਈ ਦੇ ਰਿਹਾ ਸੀ। ਤੇ ਹੁਣ ਆਖਿਰਕਾਰ ਪੰਜਾਬ ਪੁਲਿਸ ਨੂੰ ਜਿਹੜਾ ਐਕਸ਼ਨ ਦੇ ਵਿੱਚ ਦੇਖਿਆ ਜਾ ਰਿਹਾ, ਐਕਸ਼ਨ ਮੋਡ ਦੇ ਵਿੱਚ ਵੇਖਿਆ ਜਾ ਰਿਹਾ, ਕਿਉਂਕਿ ਜਦੋਂ ਸਟੇਟਾਂ ਦੇ ਨਤੀਜੇ ਆਉਂਦੇ ਆ, ਆਮ ਆਦਮੀ ਪਾਰਟੀ ਹਾਸ਼ੀਏ ਤੇ ਰਹਿ ਜਾਂਦੀ ਹੈ, ਤਾਂ ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਹਾਈ ਲੈਵਲ ਮੀਟਿੰਗਾਂ ਕਰਦੇ ਨੇ। ਇੱਕ ਦਿਨ ਦੇ ਵਿੱਚ ਦੋ ਦੋ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ ਤੇ ਅਧਿਕਾਰੀਆਂ ਨੂੰ, ਅਫਸਰਾਂ ਨੂੰ ਇਹ ਕਿਹਾ ਜਾਂਦਾ ਹੈ ਵੀ ਜਿੱਥੇ ਵੀ ਕੋਈ ਦਿਖਦਾ ਹੈ ਉਹਨੂੰ ਚੱਕੋ ਤੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਸੁਧਾਰਨੀ ਹੈ। ਉਸ ਤੋਂ ਬਾਅਦ ਦੇ ਵਿੱਚ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਆਉਂਦੀ ਹੈ ਤੇ ਇੱਕ ਤੋਂ ਬਾਅਦ ਇੱਕ ਅਪਰਾਧੀਆਂ ਨੂੰ ਨੱਥ ਪਾਏ ਜਾਣ ਦੇ ਮਨਸੂਬੇ ਦੇ ਤਹਿਤ ਉਹਨਾਂ ਨੂੰ ਗੋਲੀਆਂ ਮਾਰ-ਮਾਰ ਕੇ ਜਾਂ ਤਾਂ ਮਾਰ ਮੁਕਾਇਆ ਜਾਂਦਾ ਜਾਂ ਫਿਰ ਗ੍ਰਿਫਤਾਰ ਕਰ ਲਿਆ ਜਾਂਦਾ। ਪਰ ਸਵਾਲ ਇੱਥੇ ਆ ਕੇ ਖੜੇ ਹੁੰਦੇ ਆ, ਕੀ ਪੰਜਾਬ ਪਹਿਲਾਂ ਵਾਲੇ ਦੌਰ ਦੇ ਵੱਲ ਨੂੰ ਫਿਰ ਤੋਂ ਧੱਕਿਆ ਜਾ ਰਿਹਾ? ਜਿਵੇਂ ਪਹਿਲਾਂ ਬੜੇ ਨੌਜਵਾਨਾਂ ਨੂੰ ਇਹ ਕਹਿ ਕੇ ਮਾਰਿਆ ਗਿਆ ਕਿ ਜੀ ਇਹ ਅਪਰਾਧੀ ਨੇ, ਇਹ ਖਾੜਕੂ ਨੇ ਜਾਂ ਇਹ ਦੇਸ਼ ਵਿਰੋਧੀ, ਪੰਜਾਬ ਵਿਰੋਧੀ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਨੇ, ਬੜੇ ਫੇਕ ਐਨਕਾਊਂਟਰ ਹੁੰਦੇ ਰਹੇ। ਉਸ ਤੋਂ ਬਾਅਦ ਦੇ ਵਿੱਚ ਜਿਵੇਂ UP ਦੇ ਵਿੱਚ ਹੁੰਦਾ ਸੀ ਕਿ ਜਿੱਥੇ ਵੀ ਕੋਈ ਅਪਰਾਧੀ ਦਿਖਦਾ ਸੀ, ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਸੀ। ਇਹ ਸਭ UP ਦੇ ਵਿੱਚ ਜਾਂ ਬਿਹਾਰ ਵਰਗੇ ਸਟੇਟਾਂ ਦੇ ਵਿੱਚ ਤਾਂ ਕਰਨਾ ਪਿਆ ਕਿਉਂਕਿ ਉੱਥੇ ਸਥਿਤੀ ਬੜੀ ਖਰਾਬ ਹੋ ਚੁੱਕੀ ਸੀ। ਪਿਛਲੇ ਕਈ ਸਾਲਾਂ ਤੋਂ ਲਗਾਤਾਰ ਉੱਥੇ ਅਪਰਾਧੀਆਂ ਦਾ ਬੋਲਬਾਲਾ ਸੀ ਤੇ ਆਖਿਰਕਾਰ ਯੋਗੀ ਆਦਿੱਤਿਆਨਾਥ ਉੱਥੋਂ ਦੀ ਕਮਾਂਡ ਸੰਭਾਲਦੇ ਆ ਤੇ ਫਿਰ ਉਹਨਾਂ ਦੇ ਵੱਲੋਂ ਜਿਹੜਾ ਸਿੱਧਾ ਗੋਲੀ ਦਾ ਆਰਡਰ ਦੇ ਦਿੱਤਾ ਜਾਂਦਾ, ਜੇ ਕੋਈ ਅਪਰਾਧੀ ਵਾਰਦਾਤ ਕਰਦਾ ਉਹਨੂੰ ਗੋਲੀ ਮਾਰ ਦਿਓ। ਤੇ ਐਸੀ ਸਥਿਤੀ ਹੁਣ ਪੰਜਾਬ ਦੇ ਵਿੱਚ ਬਣਦੀ ਦਿਖਾਈ ਦੇ ਰਹੀ ਹੈ, ਜਿੱਥੇ ਵੀ ਗੈਂਗਸਟਰ ਦਿਖਦੇ ਨੇ, ਬਾਅਦ ਦੇ ਵਿੱਚ ਇਹ ਜਾਣਕਾਰੀ ਜ਼ਰੂਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਉਹਨਾਂ ਨੇ ਪੁਲਿਸ ਦੇ ਉੱਤੇ ਗੋਲੀਆਂ ਚਲਾਈਆਂ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ ਦੇ ਵਿੱਚ ਜ਼ਰੂਰ ਜਾਪ ਰਹੀ ਹੈ ਕਿ ਪਹਿਲਾਂ ਗੈਂਗਸਟਰਾਂ ਦੀ ਜਾਂ ਤਾਂ ਪੁਲਿਸ ਨੂੰ ਇਨਪੁਟ ਨਹੀਂ ਮਿਲਦੀ ਸੀ ਜਾਂ ਫਿਰ ਪੁਲਿਸ ਦਾ ਉਹਨਾਂ ਦੇ ਨਾਲ ਮੁਕਾਬਲਾ ਨਹੀਂ ਹੁੰਦਾ ਸੀ, ਜਾਂ ਇਸ ਤੋਂ ਪਹਿਲਾਂ ਆ 15-20 ਦਿਨਾਂ ਤੋਂ ਪਹਿਲਾਂ ਉਹਨਾਂ ਦੇ ਕੋਲੇ ਹਥਿਆਰ ਨਹੀਂ ਹੁੰਦੇ ਸੀ ਕਿ ਪੰਜਾਬ ਪੁਲਿਸ ਦਾ ਉਹ ਸਾਹਮਣਾ ਕਰਨ, ਸਾਹਮਣੇ ਉਹ ਜਿਹੜਾ ਗੋਲੀਆਂ ਚਲਾਉਣ, ਸਾਹਮਣੇ ਜਵਾਬੀ ਕਾਰਵਾਈ ਕਰੇ ਪੁਲਿਸ ਤੇ ਫਿਰ ਉਹ ਗੋਲੀ ਦਾ ਸ਼ਿਕਾਰ ਹੋ ਜਾਣ। ਹੁਣ ਅੱਜ ਸੁਨੀਲ ਜਾਖੜ ਹੋਰਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ, ਜਿਹੜਾ ਜੇਕਰ ਡੂੰਘਾਈ ਦੇ ਨਾਲ ਦੇਖਿਆ ਜਾਵੇ ਤਾਂ ਬੜੇ ਮਾਇਨੇ ਰੱਖਦਾ। ਟਵੀਟ ਦੇ ਵਿੱਚ ਕੀ ਲਿਖਿਆ ਹੋਇਆ, ਅਸੀਂ ਤੁਹਾਨੂੰ ਪੜ੍ਹ ਕੇ ਸੁਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੰਗਰੇਜ਼ੀ ਦੇ ਵਿੱਚ ਜਾਖੜ ਸਾਹਿਬ ਲਿਖਦੇ ਆ, "Punjab Police seems to have become very active all of the sudden", ਕਿ ਅਚਾਨਕ ਹੀ ਜਿਹੜੀ ਪੰਜਾਬ ਪੁਲਿਸ ਆ ਉਹ ਬੜੀ ਐਕਟਿਵ ਦਿਖਾਈ ਦੇ ਰਹੀ ਹੈ। ਸ਼ੱਕ ਜ਼ਾਹਿਰ ਕੀਤਾ। "Is Punjab planning to fix the law and order situation like UP did?" ਕੀ ਪੰਜਾਬ ਵੀ ਉਸੇ ਤਰੀਕੇ ਦੇ ਨਾਲ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਹੈਂਡਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਜਿਵੇਂ UP ਦੇ ਵਿੱਚ ਕੀਤਾ ਜਾਂਦਾ ਸੀ, ਭਾਵ ਕਿ ਸਿੱਧਾ ਅਪਰਾਧੀ ਨੂੰ ਦੇਖਿਓ ਤੇ ਗੋਲੀ ਮਾਰ ਦਿਓ? ਉਸ ਤੋਂ ਬਾਅਦ ਦੇ ਵਿੱਚ UP 'ਚ ਹੁਣ ਕੀ ਹਾਲਾਤ ਨੇ, ਉਹ ਤੋਂ ਸਭ ਜਾਣੂ ਆ। ਅੱਗੇ ਲਿਖਦੇ ਹੈ, "Before embarking of such a fraught advantage of state's de facto CM Shri Arvind Kejriwal should realize that Punjab is not UP and Shri Bhagwant Mann is no my Yogi Adityanath." ਇੱਥੇ ਵੱਡਾ ਸਵਾਲ ਚੁੱਕਿਆ ਗਿਆ ਕਿ ਅਰਵਿੰਦ ਕੇਜਰੀਵਾਲ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ, ਦੇਖਣੀ ਚਾਹੀਦੀ ਹੈ ਇਸ ਤਰੀਕੇ ਦੇ ਆਰਡਰ ਦੇਣ ਤੋਂ ਪਹਿਲਾਂ ਕਿ ਕੀ ਪੰਜਾਬ UP ਹੈ। ਉਹਨਾਂ ਕਿਹਾ ਕਿ ਪੰਜਾਬ UP ਨਹੀਂ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਯੋਗੀ ਆਦਿੱਤਿਆਨਾਥ ਨਹੀਂ ਨੇ। ਵੱਡੇ ਸਵਾਲ ਜ਼ਰੂਰ ਉੱਠ ਰਹੇ ਨੇ ਇਸੇ ਚੀਜ਼ ਨੂੰ ਲੈ ਕੇ ਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ, ਉਹਨਾਂ ਨੂੰ ਜੇਕਰ ਪੰਜਾਬ ਪੁਲਿਸ ਇਸ ਤਰੀਕੇ ਨਾਲ ਸਟਰੀਟ ਜਸਟਿਸ ਦੇ ਕੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰੇਗੀ, ਤਾਂ ਕੀ ਪੰਜਾਬ ਸਰਕਾਰ ਇਸ ਤੋਂ ਪਹਿਲਾਂ ਇੰਨੀ ਅਸਮਰਥ ਹੋ ਗਈ ਸੀ ਕਿ ਅਪਰਾਧੀਆਂ ਦੇ ਬੋਲਬਾਲਾ ਇੰਨਾ ਜ਼ਿਆਦਾ ਵਧ ਗਿਆ ਨਵੀਂ ਪਾਰਟੀ, ਨਵੀਂ ਸਰਕਾਰ ਦੇ ਦੇਖ ਰੇਖ ਦੇ ਵਿੱਚ ਕਿ ਅੱਜ ਕੱਲ ਉਹਨਾਂ ਨੂੰ ਕੁੱਤਿਆਂ ਬਿੱਲੀਆਂ ਦੇ ਵਾਂਗੂ ਸੜਕਾਂ ਤੇ ਗੋਲੀਆਂ ਮਾਰਨੀਆਂ ਪੈ ਰਹੀਆਂ ਨੇ?
ਕਿ ਅਪਰਾਧ ਦੀ ਗਿਣਤੀ ਨੂੰ ਲੈ ਕੇ, ਕੀ ਅਪਰਾਧਾਂ ਨੂੰ ਲੈ ਕੇ ਪੰਜਾਬ UP ਦੇ ਲੈਵਲ ਤੇ ਪਹੁੰਚ ਗਿਆ ਸੀ ਕਿ ਅੱਜ ਕੱਲ੍ਹ ਯੋਗੀ ਆਦਿੱਤਿਆਨਾਥ ਹੋਰਾਂ ਦੇ ਵਾਂਗੂ ਭਗਵੰਤ ਮਾਨ ਸਾਹਿਬ ਨੂੰ ਆਰਡਰ ਦੇਣੇ ਪੈ ਰਿਹਾ ਕਿ ਜਿੱਥੇ ਕੋਈ ਦਿਖਦਾ ਉਹਨੂੰ ਫੜ ਲਓ ਤਾਂ ਉਹਨੂੰ ਗੋਲੀ ਮਾਰ ਦਿਓ? ਜ਼ਰੂਰ ਆਪਸ ਦੇ ਵਿੱਚ ਵੱਡੇ ਸਵਾਲ ਬਣੇ ਹੋਏ ਨੇ ਤੇ ਇਹਨਾਂ ਦੇ ਉੱਤੇ ਵਿਚਾਰ ਜਿਹੜਾ ਕਰਨਾ ਉਹ ਬੇਹੱਦ ਜ਼ਰੂਰੀ ਹੈ। ਕਿਸੇ ਵੀ ਨੈਕਸਸ ਨੂੰ ਤੋੜਨ ਦੇ ਲਈ ਉਹਦੀਆਂ ਕੜੀਆਂ ਤੋੜਨੀਆਂ ਜ਼ਰੂਰ ਜ਼ਰੂਰੀ ਹੁੰਦੀਆਂ ਨੇ, ਪਰ ਇਸ ਤਰੀਕੇ ਦੇ ਨਾਲ ਜੇਕਰ ਚੁੱਕ ਚੁੱਕ ਕੇ ਪਹਿਲਾਂ ਜੇਕਰ ਇਹੀ ਧਿਆਨ ਦਿੱਤਾ ਹੁੰਦਾ ਤਾਂ ਇੱਥੇ ਤੱਕ ਇਹ ਲੈਵਲ ਪਹੁੰਚਣਾ ਹੀ ਨਹੀਂ ਸੀ, ਸਥਿਤੀ ਇੱਥੇ ਤੱਕ ਆਉਣੀ ਨਹੀਂ ਸੀ ਕਿ ਅੱਜ ਸੁਨੀਲ ਜਾਖੜ ਹੋਰਾਂ ਨੂੰ ਜਾਂ ਕਿਸੇ ਹੋਰ ਨੂੰ ਪੰਜਾਬ ਸਰਕਾਰ ਦੇ ਉੱਤੇ ਇਸ ਤਰੀਕੇ ਦੇ ਟਵੀਟ ਕਰਨੇ ਪੈਂਦੇ ਜਿਹੜੇ ਪੰਜਾਬ ਨੂੰ UP ਦੇ ਨਾਲ ਕੰਪੇਅਰ ਕਰ ਰਹੇ ਨੇ। ਪੰਜਾਬ ਦਾ ਕੰਪੈਰੀਜ਼ਨ ਉੱਤਰ ਪ੍ਰਦੇਸ਼ ਦੇ ਨਾਲ ਹੋ ਰਿਹਾ, ਜਿਹਦੇ ਉੱਤੇ ਫਿਲਮਾਂ ਬਣਦੀਆਂ ਨੇ, ਜਿਹਦੇ ਉੱਤੇ ਵੈਬ ਸੀਰੀਜ਼ ਬਣਦੀਆਂ ਨੇ, ਜਿੱਥੋਂ ਦੇ ਅਪਰਾਧੀਆਂ ਦਾ ਪੂਰੀ ਦੁਨੀਆ ਦੇ ਵਿੱਚ ਬੋਲਬਾਲਾ ਕਿ UP ਦੇ ਅਪਰਾਧੀ ਇਸ ਤਰੀਕੇ ਦੇ ਹੁੰਦੇ ਐ, ਇਸ ਲੈਵਲ ਦੇ ਹੁੰਦੇ ਐ। ਜੇਕਰ ਇਹੀ ਸਭ ਕੁਝ ਪਹਿਲਾਂ ਕੀਤਾ ਗਿਆ ਹੁੰਦਾ ਤਾਂ ਹੁਣ ਅੱਜ ਦੀ ਘੜੀ ਦੇ ਵਿੱਚ ਅਜੋਕੀ ਸਥਿਤੀ 'ਚੋਂ ਪੰਜਾਬ ਹੈ ਜਿਹੜਾ ਉਹ ਨਹੀਂ ਗੁਜ਼ਰ ਰਿਹਾ ਹੋਣਾ ਸੀ। ਸੋ ਸਵਾਲ ਉੱਠਣੇ ਲਾਜ਼ਮੀ ਨੇ ਕਿ ਵੱਡਾ ਸਵਾਲ ਇਹੀ ਹੈ ਕਿ ਕੀ ਅੱਜਕੱਲ ਪੰਜਾਬ ਉਸੇ ਕਾਲੇ ਦੌਰ ਵੱਲ ਜਾ ਰਿਹਾ ਜਿਹੜਾ ਅੱਜ ਤੋਂ ਕਈ ਦਹਾਕੇ ਪਹਿਲਾਂ ਸਾਡੇ ਬਜ਼ੁਰਗਾਂ ਨੇ ਦੇਖਿਆ, ਸਾਡੇ ਬਜ਼ੁਰਗਾਂ ਨੇ ਆਪਣੇ ਪਿੰਡਿਆਂ ਦੇ ਉੱਤੇ ਹੰਢਾਇਆ ਸੀ? ਜੇਕਰ ਐਸਾ ਹੀ ਹੈ ਤਾਂ ਪੰਜਾਬ ਰੰਗਲਾ ਨਹੀਂ ਬਣੇਗਾ, ਪੰਜਾਬ ਕੰਗਲਾ ਬਣ ਜਾਏਗਾ, ਪੰਜਾਬ ਬਰਬਾਦੀ ਦੀ ਰਾਹ ਦੇ ਵੱਲ ਨੂੰ ਤੁਰ ਪਏਗਾ। ਇਸ ਦੇ ਉੱਤੇ ਧਿਆਨ ਦੇਣ ਦੀ ਜ਼ਰੂਰਤ ਹੈ।